ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੀ ਵੀਡੀਓ ਵਿੱਚ। ਅੱਜ ਸੁਣਾਉਣੀ ਆ ਤੁਹਾਨੂੰ ਇੱਕ ਗੱਲ ਬੰਦੇ ਦੀ ਤੇ ਇੱਕ SBI officer ਦੀ। ਇੱਕ ਬੰਦਾ ਬਈ ਜਾਂਦਾ ਬੈਂਕ 'ਚ, ਉਹਨੂੰ ਕੋਈ ਬੰਦਾ ਦਿੰਦਾ ਚੈੱਕ, ਉਹ ਚੈੱਕ ਕਢਵਾਉਣ ਲਈ ਜਿਹੜਾ ਬੈਂਕ 'ਚ ਜਾਂਦਾ, ਉੱਥੇ ਅਫਸਰ ਨੂੰ ਉਹ ਚੈੱਕ ਫੜਾਉਂਦਾ। ਉਹ ਅਫਸਰ ਉਹਨੂੰ ਕਹਿੰਦਾ ਵੀ ਇਹ ਚੈੱਕ ਹਜੇ ਨਹੀਂ ਮਿਲਦਾ, ਤੈਨੂੰ 3 ਦਿਨਾਂ ਬਾਅਦ ਮਿਲੂਗਾ। ਉਹ ਬੰਦਾ ਕਹਿੰਦਾ ਵੀ ਮੈਨੂੰ ਇਹ ਚੈੱਕ ਅੱਜ ਹੀ ਚਾਹੀਦਾ, ਅੱਜ ਹੀ ਮੈਨੂੰ ਇਹ ਪੈਸੇ ਚਾਹੀਦੇ ਆ। ਉਹ ਕਹਿੰਦਾ ਨਹੀਂ ਮਿਲ ਸਕਦਾ, ਨਹੀਂ ਮਿਲ ਸਕਦਾ ਵੀ ਅੱਜ। ਉਹ ਕਹਿੰਦਾ ਮੈਨੂੰ ਅੱਜ ਹੀ ਚਾਹੀਦਾ ਬਈ। ਉਹ ਅਫਸਰ ਅੱਕ ਕੇ ਕਹਿੰਦਾ, ਜੇ ਤੂੰ ਰਾਹ ਜਾਂਦਾ ਹੋਵੇਂ ਤੇ ਸ਼ਮਸ਼ਾਨ ਘਾਟ ਦੇ ਸਾਹਮਣੇ ਤੇਰੀ ਮੌਤ ਹੋ ਜੇ, ਤੇ ਉੱਥੇ ਤੈਨੂੰ ਨਾਲ ਦੇ ਨਾਲ ਚੱਕ ਕੇ ਥੋੜ੍ਹਾ ਸ਼ਮਸ਼ਾਨ ਘਾਟ 'ਚ ਸਾੜ ਦੇਣਗੇ। ਪਹਿਲਾਂ ਤੈਨੂੰ ਘਰੇ ਲੈ ਕੇ ਜਾਣਗੇ, ਫਿਰ ਤੈਨੂੰ ਨਵਾਉਣ ਧਵਾਉਣਗੇ, ਫਿਰ ਜਿਹੜੇ ਵਿਧੀ ਦੇ ਹਿਸਾਬ ਨਾਲ ਤੈਨੂੰ ਫੇਰ ਸ਼ਮਸ਼ਾਨ ਘਾਟ ਜਿਹੜਾ ਜਾ ਕੇ ਸਾੜਨਗੇ। ਤੇ ਬਾਈ ਉਹ ਬੰਦਾ ਉਹਦੇ ਗੱਲਾਂ ਸੁਣ ਕੇ ਹੈਰਾਨ ਹੋ ਜਾਂਦਾ ਤੇ ਫਿਰ ਉਹ ਬੰਦਾ ਸਮਝ ਜਾਂਦਾ ਵੀ ਇੱਕ ਜਿਹੜਾ ਹੁੰਦਾ ਪ੍ਰੋਸੈਸ ਨਾਲ ਹੀ ਕੋਈ ਚੀਜ਼ ਆ ਜਿਹੜੀ ਕੰਮ ਆ ਜਿਹੜਾ ਹੁੰਦਾ ਉਹ। ਤੇ ਐਵੇਂ ਹੁੰਦਾ ਵੀ ਸਬਰ ਰੱਖਣਾ ਪੈਂਦਾ, ਕੋਈ ਕੰਮ ਹੁੰਦਾ ਜਿਹੜਾ ਉਹ ਆਪਦੇ ਹਿਸਾਬ ਨਾਲ ਹੀ ਹੁੰਦਾ। ਬੈਂਕ ਦੇ ਵੀ ਆਪਦੇ ਪ੍ਰੋਸੈਸ ਹੁੰਦੇ ਆ, ਕੋਈ ਹੋਰ ਕੰਮਾਂ ਦੇ ਵੀ ਆਪਦੇ ਵਿਧੀ ਤੇ ਵਿਧਾਨ ਹੁੰਦੇ ਆ। ਜਿਹੜੇ ਕਈ ਕਾਹਲੀ ਕਰਦੇ ਆ, ਫਿਰ ਉਹ ਕਾਹਲੀ ਨਾਲ ਜਿਹੜੇ ਆ ਉਹ ਕੰਮ ਨਹੀਂ ਨਾ ਹੁੰਦੇ। ਤਾਂ ਕਰਕੇ ਮੈਨੂੰ ਆਹ ਬਹੁਤ ਵਧੀਆ ਲੱਗੀ ਗੱਲ ਸੁਣ ਕੇ ਤੇ ਮੈਂ ਸ਼ੇਅਰ ਕਰਨੀ ਚਾਹੀ ਤੁਹਾਡੇ ਨਾਲ, ਤੇ ਤੁਹਾਨੂੰ ਵੀ ਜ਼ਰੂਰ ਚੰਗੀ ਲੱਗੀ ਹੋਊਗੀ। ਅੱਜ ਬਾਹਰ ਜਿਹੜੇ ਬੈਠੇ ਸੀਗੇ, ਮੈਂ ਬਾਹਰ ਆਈ ਪਈ ਸੀ ਤੇ ਅੱਜ ਜਿਹੜੀ ਧੁੱਪ ਹੁਣ ਨਿਕਲੀ ਹੋਈ ਆ।
Ajj Aya ਬਹਿਰੂਪੀਆ ਆਪਣੇ ਪਿੰਡ 'ਚ, ਮਸਾਂ ਬਹਿਰੂਪੀਆ ਵੇਖਣ ਨੂੰ ਮਿਲਿਆ। ਪਤਾ ਨਹੀਂ ਕਿੰਨੇ ਕੁ ਚਿਰਾਂ ਬਾਅਦ ਆਉਂਦੇ ਆ ਵਿਚਾਰੇ। ਹੁਣ ਇਹ ਰੋਜ਼ ਆਇਆ ਕਰੂਗਾ ਰੰਗ ਬਦਲ ਕੇ। ਵੇਖੋ ਕਿਵੇਂ ਮਹਿਫਲ ਲੱਗੀ ਪਈ, ਜਵਾਕ ਹੀ ਜਵਾਕ, ਰੌਣਕ ਮੇਲਾ ਪਿੰਡਾਂ ਦਾ।
ਆ ਗਏ ਆ ਜੀ ਰਾੜ ਬੰਦ ਕਰਨ। ਰਾੜ ਪਾਣੀ ਉਬਲ ਉਬਲ ਕਮਲਾ ਹੋਈ ਪਿਆ।
ਪਾਣੀ ਉਬਲੀ ਜਾਂਦਾ। ਪਿਆਉਣਾ ਵੱਛੀ ਨੂੰ, ਪਸ਼ੂਆਂ ਨੂੰ ਵੀ ਜਿਹੜਾ ਹੈ ਨਿੱਘਾ ਪਾਣੀ ਪਿਆਉਣਾ ਪੈਂਦਾ, ਨਹੀਂ ਤਾਂ ਠੰਡ 'ਚ ਜਿਹੜੇ ਆ ਬਿਮਾਰ ਹੋ ਜਾਂਦੇ ਆ।
ਰਾੜ ਬੰਦ ਕਰਦੇ ਵੱਛੀ ਨੂੰ ਪਾਣੀ ਪਿਆਉਣਾ, ਕਾਲੀ ਨੂੰ ਪਾਣੀ ਪਿਆਵਾਂਗੇ, ਹਨਾ ਕਾਲੀ?
ਹੋਰ ਹੀ ਆਪਣੀ ਕਾਲੀ ਵਿਚਾਰੀ ਚਰੀ ਜਾਂਦੀ ਹੈ।
ਉਹ ਕਾਲੀ ਓਏ ਗੰਦਿਆ। ਅੱਜ ਬਣਾਉਣੇ ਆ ਆਲੂ ਮਟਰ ਦੀ ਸਬਜ਼ੀ। ਆਹ ਵੇਖੋ ਆਲੂ ਮਟਰ, ਮਟਰ 60 ਰੁਪਏ ਕਿੱਲੋ ਲਾਏ ਆ ਅੱਜ, 60 ਰੁਪਏ ਕਿੱਲੋ।
ਆਲੂ ਮਟਰ 60 ਰੁਪਏ ਕਿੱਲੋ ਮਟਰ ਲਾਏ ਆ। ਬਣਾਉਣੇ ਸਬਜ਼ੀ ਸੁਬਜ਼ੀ, ਤੜਕੇ ਲਾਉਣੇ ਆ। ਲਓ ਜੀ, ਲਸਣ ਗੰਢਾ ਵੱਡੀਆਂ ਵੱਡੀਆਂ ਲਸਣ ਦੀਆਂ ਕਲੀਆਂ ਤੇ ਮਸਾਲਾ ਆਪਾਂ ਰੱਖ ਛੱਡਿਆ। ਮੰਮੀ ਵੇਖੀ ਜਾਂਦੀ।
ਆਪਣਾ ਖੜੇ ਖੜੇ ਆ ਗਿਆ ਸਮਾਨ ਤਾਂ।
ਓਹੋ, ਧੂੰਆਂ ਧੁਆੜ ਹੋ ਗਿਆ। ਮੰਮੀ ਤੜਕਾ ਲਾਈ ਜਾਂਦੇ ਆ, ਲੱਕੜਾਂ ਗਿੱਲੀਆਂ ਤੇ ਹੁਣ ਮੰਮੀ ਲਾਉਂਦੇ ਆ ਤੜਕਾ। ਆਲੂ ਮਟਰਾਂ ਦੀ ਸਬਜ਼ੀ ਮੰਮੀ ਬਹੁਤ ਟੇਸਟੀ ਬਣਾਉਂਦੀ। ਟੇਸਟੀ ਤਾਂ ਅਸੀਂ ਦੋਵੇਂ ਬਹੁਤ ਬਣਾਉਂਦੇ ਹਾਂ। ਚਲੋ ਜੀ, ਉਹ ਬੈਠਾ ਵੀਰਾ ਅੱਗ ਸੇਕੀ ਜਾਂਦਾ ਗਾ, ਆਪਦੀ ਅੱਗ ਬਾਲ ਛੱਡੀ ਆ ਉੱਥੇ ਉਹਨੇ। ਇੱਧਰ ਮੰਮੀ ਬੈਠੀ ਆ ਚੁੱਲ੍ਹੇ ਕੋਲੇ ਸਬਜ਼ੀ। ਲਓ ਜੀ, ਮੇਰਾ ਹੋ ਗਿਆ ਹੁਣ ਰੋਟੀ ਦਾ ਟਾਈਮ, ਮੈਂ ਬਣਾਉਣੀ ਆ ਰੋਟੀਆਂ ਗਰਮ ਗਰਮ।
ਤੇ ਸਭ ਖਾ ਰਹੇ ਆ ਰੋਟੀਆਂ ਤੇ ਮੈਂ ਇੱਧਰ ਲੱਗੀ ਪਈ ਆ। ਲਾਸਟ ਤੇ ਮੈਂ ਰੋਟੀ ਖਾਊਂਗੀ ਫਿਰ ਬਾਅਦ 'ਚ।
ਹਾਂ, ਮੇਰਾ ਬੱਚਾ।
ਲਓ ਜੀ, ਵੀਡੀਓ ਦਾ ਕਰਦੇ ਐਂਡ।
ਮੇਰਾ ਬੱਚਾ ਨੀ ਰੰਦਾ ਹੈ, ਰੰਦਾ ਹੈ।
ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ।
ਕਾਲਾ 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 ਮੇਰੀ ਲਾਡੋ। ਹਾਂ, ਬੈਠੀ ਆ ਖੰਡ ਜੀ ਮੇਰੀ।